ਅਸੀਂ ਇਸ ਵਕਤ ਸੈਂਟ ਜੇਵੀਅਰ ਸਕੂਲ ਤਾਲਾ ਵਿਖੇ ਪਹੁੰਚੇ ਹਾਂ, ਜਿਹੜਾ ਕਿ ਵਿਦਿਆਰਥੀਆਂ ਵੱਲੋਂ ਵੱਡੀਆਂ ਮੱਲਾਂ ਮਾਰੀਆਂ ਗਈਆਂ ਨੇ ਖੇਡਾਂ ਦੇ ਵਿੱਚ। ਪੜ੍ਹਾਈ ਦੇ ਨਾਲ ਹੀ ਜਿਹੜੀਆਂ ਖੇਡਾਂ ਦਾ ਇੱਕ ਪ੍ਰੋਗਰਾਮ ਇਹਨਾਂ ਸਿਲਸਿਲਾ ਜਾਰੀ ਕੀਤਾ ਹੋਇਆ ਹੈ, ਉਹਦੇ ਵਿੱਚ ਵਧੀਆ ਗੋਲਡ ਮੈਡਲ ਲੈ ਕੇ ਆਏ ਨੇ ਵਿਦਿਆਰਥੀ। ਅਸੀਂ ਗੱਲਬਾਤ ਕਰਦੇ ਹਾਂ ਵਿਦਿਆਰਥੀਆਂ ਨਾਲ, ਕਿਸ ਤਰ੍ਹਾਂ ਦੀਆਂ ਗੇਮਾਂ ਦੇ ਵਿੱਚ ਇਹਨਾਂ ਦਾ ਭਾਗ ਲੈਣ ਦਾ। ਪਿੰਡ ਤਾਲਾਂ ਦੇ ਵਿੱਚ ਜਿਹੜਾ ਸੈਂਟ ਜੇਵੀਅਰ ਸਕੂਲ ਦੇ ਵਿੱਚ ਪਹੁੰਚੇ ਆ, ਜਿੱਥੇ ਅੱਜ ਵਿਦਿਆਰਥੀਆਂ ਵੱਲੋਂ ਪੜ੍ਹਾਈ ਦੇ ਨਾਲ ਨਾਲ ਹੋਰ ਗੇਮਾਂ ਦੇ ਵਿੱਚ ਵੀ ਮੱਲਾਂ ਮਾਰੀਆਂ ਗਈਆਂ ਹੈ ਔਰ ਤਗਮੇ ਲਿਆਂਦੇ ਆ ਜਿੱਤ ਕੇ ਇਹਨਾਂ ਨੇ। ਇਹਨਾਂ ਦੇ ਹੌਸਲਾ ਵਧਿਆ ਹੈ, ਕਿਉਂਕਿ ਇਹ ਜਿਹੜੀ ਗੇਮ ਹੈ ਇੱਕ ਅ, ਸੰਤੁਸ਼ਟੀ ਵਾਸਤੇ ਔਰ ਸਰੀਰ ਨੂੰ ਫਿਟਨੈਸ ਵਾਸਤੇ ਬਹੁਤ ਹੀ ਲਾਹੇਵੰਦ ਰਹਿੰਦੀ ਹੈ। ਜਿੱਥੇ ਪੜ੍ਹਾਈ ਦੇ ਨਾਲ ਨਾਲ ਇਹ ਗੇਮਾਂ ਦੇ ਵਿੱਚ ਵਿਦਿਆਰਥੀ ਭਾਗ ਲੈਂਦੇ ਆ, ਉੱਥੇ ਹੀ ਸਾਡੇ ਦੇਸ਼ ਦਾ ਨਾਮ ਵੀ ਰੋਸ਼ਨ ਹੁੰਦਾ ਹੈ ਔਰ ਜਿਹੜੇ ਕਿ ਇਲਾਕੇ ਦਾ ਵੀ, ਕਿਉਂਕਿ ਪੜ੍ਹਾਈ ਦੇ ਨਾਲ ਇਸ ਤਰ੍ਹਾਂ ਦੇ ਜਿਹੜੇ ਮੁਕਾਮ ਤੇ ਪਹੁੰਚਦੇ ਆ ਵਿਦਿਆਰਥੀ, ਉਹ ਇੱਕ ਚੰਗਾ ਉਪਰਾਲਾ ਹੈ। ਅਸੀਂ ਵਿਦਿਆਰਥੀਆਂ ਨਾਲ ਗੱਲਬਾਤ ਕਰਦੇ ਹਾਂ, ਕਿਹੜੀ ਕਿਹੜੀ ਗੇਮਾਂ ਦੇ ਵਿੱਚ ਇਹ ਭਾਗ ਲੈ ਕੇ ਆਏ ਸੀਗੇ। ਕੀ ਨਾਮ ਬੱਚੇ ਤੁਹਾਡਾ?
ਮੇਰਾ ਨਾਮ ਦਿਲਪ੍ਰੀਤ ਸਿੰਘ ਜੀ, ਮੈਂ ਬਾਰ੍ਹਵੀਂ ਕਲਾਸ ਵਿੱਚ ਪੜ੍ਹਦਾ ਹਾਂ। ਅਸੀਂ ਪਰਸੋਂ ਹੀ ਸੈਚਰਡੇ ਵਾਲੇ ਦਿਨ ਅਸੀਂ ਆਸਰਾ ਕਾਲਜ ਆਫ ਇੰਸਟੀਟਿਊਸ਼ਨ ਦੇ ਵਿੱਚ ਹੀ ਖੇਡਣ ਗਏ ਸੀ, ਜਿੱਥੇ ਸਾਡੀ ਚੈਂਪੀਅਨਸ਼ਿਪ ਦੀ ਅਤੇ ਉੱਥੇ ਵੀਹ ਟੀਮਾਂ ਆਈਆਂ ਸੀ, ਪਰ ਅਸੀਂ ਉਹ ਟੀਮਾਂ ਨਾਲ ਖੇਡ ਕੇ ਸਾਡਾ ਜੀ ਤੀਜਾ ਅਤੇ ਚੌਥਾ ਸਥਾਨ ਪ੍ਰਾਪਤ ਕਰਿਆ ਜੀ। ਅਤੇ ਜੀ ਬਹੁਤ ਮੈ ਮੈਚ ਬਹੁਤ ਫਸਵਾਂ ਸੀ ਉੱਥੇ, ਪਰ ਸਾਡੇ ਟੀਚਰ ਸਾਹਿਬਾਨ, ਇੰਦਰ ਸਰ, ਸਾਡੇ ਕੋਚ ਸਾਹਿਬਾਨ ਅਤੇ ਪ੍ਰਿੰਸੀਪਲ ਸਰ, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਸੀ। ਸਾਨੂੰ ਜੀ ਸਕੂਲ ਵਿੱਚ ਪ੍ਰੈਕਟਿਸ ਵੀ ਕਰਾਈ ਗਈ, ਤਾਂ ਉਸ ਕਰਕੇ ਜੀ ਅਸੀਂ ਸਾਡਾ ਤੀਜਾ ਅਤੇ ਚੌਥਾ ਅੰਕ ਪ੍ਰਾਪਤ ਹੋਇਆ।
ਕਿਉਂਕਿ ਸਕੂਲ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਵੱਲੋਂ ਮੱਲਾਂ ਮਾਰੀਆਂ ਗਈਆਂ ਹੈ, ਚੰਗੇ ਇਹਨਾਂ ਨੂੰ ਅ, ਇਸ ਵਕਤ ਖੁਸ਼ੀ ਵੀ ਮਹਿਸੂਸ ਕਰਦੇ ਆ, ਕਿਉਂਕਿ ਮੈਡਲ ਮਿਲਣ ਨਾਲ ਦੀ ਨਾਲ ਹੀ ਤਾਂ ਉੱਥੇ ਇੱਕ ਫਖਰ ਵੀ ਮਹਿਸੂਸ ਹੁੰਦਾ। ਬੱਚੇ, ਕੀ ਨਾਂ ਤੇਰਾ, ਕਿਹੜੀ ਕਲਾਸ ਦਾ ਸਟੂਡੈਂਟ ਹੈ?
ਮੇਰਾ ਨਾਂ ਗੁਰਜੋਤ ਸਿੰਘ ਜੀ, ਮੈਂ ਦਸਵੀਂ ਕਲਾਸ ਦਾ ਵਿਦਿਆਰਥੀ ਹਾਂ ਅਤੇ ਸਾਨੂੰ ਅਸੀਂ ਸਟੇਟ ਲੈ state championship Bhawanigarh Aasra group of institute ਗਏ ਸਾਂ ਜੀ ਅਤੇ ਸਾਡਾ ਤੀਜੀ ਅਤੇ ਚੌਥੀ ਪੁਜੀਸ਼ਨ ਆਈ ਹੈ ਜੀ ਅਤੇ ਅਸੀਂ ਬਹੁਤ ਵਧੀਆ ਮੈਚ ਲੱਗੇ ਅਤੇ ਸਾਡੇ ਬਹੁਤ ਵੱਡੀਆਂ ਵੀਹ ਟੀਮਾਂ ਸਨ।
ਚੰਗੀਆਂ ਚੰਗੇ ਉਪਰਾਲੇ ਆ। ਕਿਹੜੇ ਕਿਹੜੇ ਸਕੂਲਾਂ ਦੇ ਕਿੰਨੇ ਕੁ ਸਟੂਡੈਂਟ ਗਏ ਸੀ ਇਸ ਸਕੂਲ ਦੇ ਵਿੱਚ ਤੁਹਾਡੇ?
ਇਹ ਸਕੂਲ ਦੇ ਸਾਡੇ ਸਕੂਲ ਦੇ ਵਿੱਚੋਂ ਸਰ ਅਸੀਂ ਬਾਰ੍ਹਾਂ
ਵਿਦਿਆਰਥੀ।
ਬਾਰ੍ਹਾਂ ਵਿਦਿਆਰਥੀ ਗਏ ਸਾਂ ਸਰ ਅਤੇ ਹੋਰ ਸਕੂਲਾਂ ਦੇ ਟਵੰ ਵੀਹ ਤੋਂ ਪਲੱਸ ਉਹ ਆਈਆਂ ਸਨ ਸਰ ਟੀਮਾਂ ਅਤੇ ਉਹਨਾਂ ਨਾਲ
ਕਿਸ ਤਰ੍ਹਾਂ ਦਾ ਮੁਕਾਬਲਾ ਰਿਹਾ ਉੱਥੇ ਜਿਹੜਾ ਉੱਥੇ ਖੇਡਾਂ ਦੇ ਵਿੱਚ?
ਬਹੁਤ ਸਰ ਫਸਵਾਂ ਮੈਚ ਰਿਹਾ ਕਿ ਸਰ ਬਹੁਤ ਵਧੀਆ ਟੀਮਾਂ ਸਨ ਵਿੱਚ ਵਿੱਚ ਸਰ ਠੀਕ ਵੀ ਸਨ ਅਤੇ ਬਹੁਤ ਵਧੀਆ ਰਿਹਾ ਸਾਡੇ ਮੈਚ।
ਕਿਉਂਕਿ ਇਹ ਗੇਮਾਂ ਦੇ ਨਾਲ ਨਾਲ ਜਿਹੜੀ ਕਿ ਤਾਈਕਾਂਡੋ, ਜਿਹੜੀ ਇੱਕ ਹੋਰ ਗੇਮ ਦੇ ਵਿੱਚ ਵਿਦਿਆਰਥੀ ਲੈ ਜਾ ਕੇ ਆਏ ਆ, ਇਹ ਇਹਨਾਂ ਨੇ ਭਾਗ ਲਿਆ ਹੈ, ਕਿਉਂਕਿ ਇਹਨਾਂ ਨੂੰ ਮੈਡਲ ਮਿਲੇ ਆ, ਚੰਗੇ ਮੈਡਲ ਹੈ, ਖੁਸ਼ੀ ਮਹਿਸੂਸ ਕਰਦੇ ਹੋਣਗੇ। ਕਿਸ ਤਰ੍ਹਾਂ ਲੱਗਦਾ ਤੁਹਾਨੂੰ, ਇਹ ਮੈਡਲ ਜਿੱਤ ਕੇ ਲਿਆਏ ਹੋ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਪਰਦੀਪ ਸਿੰਘ ਹੈ ਜੀ।
ਕਿਹੜੇ ਸਕੂਲ ਦਾ ਨਾਮ, ਕੀ ਨਾਮ ਸਕੂਲ ਦਾ?
ਸਕੂਲ ਨਾਮ ਸੈਂਟ ਜ਼ੇਵੀਅਰ ਸਕੂਲ।
ਅੱਛਾ, ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਖੁਸ਼ੀ ਹੋਈ ਅਤੇ ਉਹ ਘਰਦਿਆਂ ਨੇ ਬਹੁਤ ਪਿਆਰ ਦਿੱਤਾ ਜੀ।
ਘਰੇ ਕੀ ਕਹਿੰਦੇ?
ਬੱਚੇ, ਕੀ ਨਾਂ ਤੇਰਾ ਔਰ ਕਿਹੜੇ ਅਹ, ਕੀ ਸਕੂਲ ਵੱਲੋਂ ਕਿਸ ਤਰ੍ਹਾਂ ਪ੍ਰੇਰਿਤ ਕੀਤਾ ਗਿਆ ਸੀ?
ਮੇਰਾ ਨਾਮ ਮਾਨਵਜੀਤ ਸਿੰਘ ਹੈ ਜੀ ਅਤੇ ਸਕੂਲ ਵੱਲੋਂ ਵੀ ਪ੍ਰੇਰਿਤ ਕੀਤਾ ਜਾਂਦਾ ਵੀ ਗੇਮਾਂ 'ਚ ਲੱਗੋ ਜੀ, ਇਸ ਕਰਕੇ ਮੈਂ ਗੇਮ ਸ਼ੁਰੂ ਕਰੀ ਸੀ।
ਕਿਹੜੀ ਕਲਾਸ ਦੇ ਸਟੂਡੈਂਟ?
ਮੈਂ ਅੱਠਵੀਂ 'ਚ।
ਕੀ ਕਹਿਣਾ ਚਾਹੋਗੇ, ਘਰੋਂ ਕਿਸ ਤਰ੍ਹਾਂ ਦੀ ਖੁਸ਼ੀ ਹੋਈ ਹੈ?
ਘਰੋਂ ਵੀ ਬਹੁਤ ਵਧੀਆ ਪਿਆਰ ਮਿਲਿਆ।
ਕਿਉਂਕਿ ਚੰਗਾ ਉਪਰਾਲਾ ਹੈ ਜਿੱਥੇ ਪੜ੍ਹਾਈ ਦੇ ਨਾਲ ਨਾਲ ਇਸ ਤਰ੍ਹਾਂ ਦੀਆਂ ਖੇਡਾਂ ਦੇ ਵਿੱਚ ਵਿਦਿਆਰਥੀ ਮੱਲਾਂ ਮਾਰਦੇ ਆ। ਅਸੀਂ ਇਹਨਾਂ ਦੇ ਕੋਚ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰ ਕਿਸ ਤਰ੍ਹਾਂ ਦਾ ਇਹ ਜਿਹੜਾ ਕਿ ਇਹਨਾਂ ਨੂੰ ਟ੍ਰੇਨ ਕੀਤਾ ਗਿਆ ਸੀ ਔਰ ਪੜ੍ਹਾਈ ਦੇ ਵਿੱਚ ਅ, ਸਮਾਂ ਤੋਂ ਸਮਾਂ ਕੱਢ ਕੇ ਜਿਹੜਾ ਕਿ ਇਹ ਖੇਡਾਂ ਵੱਲ ਪ੍ਰੇਰਿਤ ਕੀਤਾ ਗਿਆ ਸੀ ਸੀਗਾ ਔਰ ਕਿਸ ਤਰ੍ਹਾਂ ਦੇ ਪੋਜੀਸ਼ਨਾਂ ਹਾਸਲ ਕਰਕੇ ਲਿਆਏ ਵਿਦਿਆਰਥੀ।
नमस्कार सर, मैं Inder Kumar, Saint Xavier International School coach. Sir, time तो देखो निकालना पड़ता है प्रैक्टिस के लिए। इसमें मैनेजमेंट का, प्रिंसिपल सर का बहुत ही बड़ा योगदान है, जो जिन्होंने हमें इनकी प्रैक्टिस के लिए टाइम दिया। तो इन्होंने भी बहुत अच्छी तरह प्रैक्टिस की और मुकाबला करके मतलब कि तीसरा और चौथा स्थान प्राप्त किया। हमारी सर दो टीमें गई थी वॉलीबॉल की, एक टीम ने तीसरा और एक टीम ने चौथा स्थान प्राप्त किया।
ਕਿਹੜੇ ਕਿਹੜੇ ਹੋਰ ਟਾਈਕਵਾਂਡੋ ਜਿਹੜੀ ਗੇਮ ਦੇ ਵਿੱਚ ਗਏ ਸੀ ਵਿਦਿਆਰਥੀ, ਕਿੰਨੇ ਵਿਦਿਆਰਥੀ ਸੀ, ਉਸ ਕਿਸ ਤਰ੍ਹਾਂ ਦਾ ਸੀ?
सर, ताइक्वांडो जो कि राज्य अपना जयपुर एस एम एस स्टेडियम में करवाई गई थी, थर्ड नेशनल ताइक्वांडो चैम्पियनशिप, उसमें हमारे स्कूल के दो बच्चे मानवजोत और पासदीप सिंह ने भाग लिया था और वहाँ पे इन्होंने एक मानवजोत ने सिल्वर मेडल और पासदीप ने गोल्ड मेडल प्राप्त किया।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦੀਆਂ ਗੇਮਾਂ ਦੇ ਵਿੱਚ ਭਾਗ ਲੈਣਾ ਚਾਹੀਦਾ ਹੈ?
हाँ जी सर, बिल्कुल लेना चाहिए, क्योंकि देखो गेम ਦੇ ਨਾਲ ਨਾਲ फिजिकल फिटनेस तो होती है बच्चे की, है ना, एक वो नशे से दूर रहता है सर।
ਚੰਗਾ ਉਪਰਾਲਾ ਹੈ ਕਿਉਂਕਿ ਸਕੂਲਾਂ ਦੇ ਵਿੱਚ ਜਦੋਂ ਪੜ੍ਹਾਈ ਦੇ ਨਾਲ ਨਾਲ ਇਸ ਤਰ੍ਹਾਂ ਗੇਮਾਂ ਵੱਲ ਪ੍ਰੇਰਿਤ ਕੀਤਾ ਜਾਂਦਾ ਹੈ, ਉਹ ਇੱਕ ਬੜਾ ਸ਼ਲਾਘਾਯੋਗ ਕਦਮ ਹੈ। ਜਿੱਥੇ ਵਿਦਿਆਰਥੀ ਅ, ਕੋਈ ਨਸ਼ੇ ਦੀ ਲਤ ਤੋਂ ਦੂਰ ਰਹਿੰਦੇ ਨੇ, ਉੱਥੇ ਹੀ ਇਹ ਖੇਡਾਂ ਦੇ ਵਿੱਚ ਮੱਲਾਂ ਮਾਰ ਕੇ ਕੋਈ ਵੱਡੇ ਅਹੁਦਿਆਂ 'ਤੇ ਵੀ ਬਿਰਾਜਮਾਨ ਹੋਣਗੇ। ਅਸੀਂ ਇਸ ਤੋਂ ਇਲਾਵਾ ਪ੍ਰਿੰਸੀਪਲ ਨੇ ਜਿਹੜੇ ਸਕੂਲ ਦੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਜਿਹੜਾ ਵਿਦਿਆਰਥੀਆਂ ਨੂੰ ਇੱਥੋਂ ਪ੍ਰੇਰਿਤ ਕੀਤਾ ਜਾਂਦਾ ਹੈ ਔਰ ਖੇਡ ਗਰਾਊਂਡ ਤੱਕ ਲਿਜਾ ਕੇ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਵਿੱਚ ਅ, ਅੱਗੇ ਪ੍ਰੇਰਿਤ ਕੀਤਾ ਜਾਂਦਾ ਹੈ। ਜਿਹੜੇ ਇੱਥੇ ਵਿਦਿਆਰਥੀਆਂ ਦੇ ਬੱਚਿਆਂ ਦੇ ਮਾਤਾ ਪਿਤਾ ਵੀ ਪਹੁੰਚੇ ਹੋਏ ਨੇ, ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਕਿਸ ਤਰ੍ਹਾਂ ਜਿਹੜੇ ਵਿਦਿਆਰਥੀਆਂ ਨੂੰ ਇਸ ਵਕਤ ਹੌਸਲਾ ਅਫਜ਼ਾਈ ਆ ਔਰ ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਦਾ ਹੈ। ਵਿਦਿਆਰਥੀ ਜਿਹੜੇ ਅੱਜ ਮੱਲਾਂ ਮਾਰ ਕੇ ਆਏ, ਕੀ ਨਾਂ ਜੀ ਤੁਹਾਡਾ?
ਮਨਜੀਤ ਕੌਰ ਜੀ।
ਕੀ ਲ- ਹਾਂਜੀ,
ਸਰ, ਬਹੁਤ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਜਿੱਤ ਕੇ ਆਉਂਦੇ ਜੀ, ਆਪ ਨੂੰ, ਬੱਚਿਆਂ ਨੂੰ ਵੀ, ਅਤੇ ਬਾਕੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕੋਚ ਸਾਹਿਬ ਦਾ ਅਤੇ ਪੂਰੇ ਸਟਾਫ ਦਾ ਜੀ।
ਕੀ ਲੱਗਦਾ ਤੁਹਾਨੂੰ ਜਿਹੜੇ ਵਿਦਿਆਰਥੀ ਇਸ ਤਰ੍ਹਾਂ ਦੀਆਂ ਮੱਲਾਂ ਮਾਰ ਕੇ ਜਿਹੜੇ ਕਿ ਕੋਈ ਵੱਡੇ ਅਹੁਦਿਆਂ 'ਤੇ ਵੀ ਬਿਰਾਜਮਾਨ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ, ਪੜ੍ਹਾਈ ਦੇ ਨਾਲ ਨਾਲ ਇਸ ਤਰ੍ਹਾਂ ਦੀ ਜਿਹੜੀਆਂ ਗੇਮਾਂ ਵਿਦਿਆਰਥੀਆਂ ਨੇ ਲਈਆਂ ਹੈ, ਕਿਉਂਕਿ ਉਹਦੇ ਵਿੱਚ ਪੜ੍ਹਾਈ ਵੀ ਕਰਨੀ ਇੱਕ ਅ, ਜਿਹੜਾ ਵਿਸ਼ਾ ਬਣਿਆ ਹੋਇਆ ਹੈ, ਕਾਫੀ ਲੰਬਾ ਸਮਾਂ ਕਰਨੀ ਪੈਂਦੀ ਆ ਔਰ ਉਹਦੇ ਨਾਲ ਗੇਮ ਦੇ ਨਾਲ ਬੱਚਿਆਂ 'ਤੇ ਕਿੰਨਾ ਕੁ ਅਸਰ ਪੈਂਦਾ ਹੈ?
ਸਰ, ਇਹਦੇ ਨਾਲ ਤਾਂ ਕਾਫੀ ਅਸਰ ਪੈਂਦਾ ਜੀ। ਅੱਗੇ ਚੱਲ ਕੇ ਇਹਨਾਂ ਨੂੰ ਇਹ ਸਪੈਸ਼ਲ ਨੰਬਰ ਵੀ ਲੱਗਦੇ ਆ ਜੀ ਇਹਨਾਂ ਦੇ, ਅਤੇ ਸਪੋਰਟਸ ਦੇ ਵਿੱਚ ਤਾਂ ਵੈਸੇ ਹੀ ਸਪੋਰਟਸ ਕੋਟੇ 'ਚ ਇਹਨਾਂ ਨੂੰ ਜੋਬ ਦੇ ਆਪਸ਼ਨ ਹੁੰਦੀ ਹੈ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅੱਗੇ ਵੀ ਜਿਹੜੀਆਂ ਬੱਗੀ- ਅ, ਗੇਮਾਂ ਦੇ ਵਿੱਚ ਭਾਗ ਲੈਣਗੇ ਵਿਦਿਆਰਥੀ, ਕਿਸ ਤਰ੍ਹਾਂ ਤੁਹਾਨੂੰ ਵੀ ਉਹਨਾਂ ਪੋਜੀਸ਼ਨਾਂ ਤੱਕ ਪਹੁੰਚਣਾ ਪੈਂਦਾ, ਕਿਉਂਕਿ ਦੇਖ ਰੇਖ ਵੀ ਜ਼ਿਆਦਾ ਕਰਨੀ ਪੈਂਦੀ ਹੈ?
ਹਾਂਜੀ ਸਰ, ਬਹੁਤ ਅੱਗੇ ਵੀ ਬਹੁਤ ਮਿਹਨਤ ਕਰਨੀ ਅਸੀਂ, ਬਾਕੀ ਨਾਲ ਸਾਥ ਦੇਵਾਂ ਕੋਚ ਸਾਹਿਬ ਦਾ ਵੀ, ਬੱਚਿਆਂ ਦਾ ਵੀ, ਅਤੇ ਅੱਗੇ ਵੀ ਜਿੱਥੋਂ ਤੱਕ ਹੋ ਸਕਦਾ ਜੀ ਕਰਵਾਵਾਂਗੇ ਇਹਨਾਂ ਨੂੰ।
ਹੋਰ ਵਿਦਿਆਰਥੀਆਂ ਨੂੰ ਕੀ ਕਹਿਣਾ ਚਾਹੁੰਦੇ?
ਸਾਰੇ ਵਿਦਿਆਰਥੀ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ, ਬਸ ਗੇਮਾਂ 'ਚ ਭਾਗ ਲੈਣ ਪੜ੍ਹਾਈ ਦੇ ਨਾਲ ਨਾਲ ਹੀ ਜ਼ਰੂਰੀ ਆ, ਅਤੇ ਸਿਹਤਮੰਦ ਵੀ ਰਹਿਣਗੇ ਅਤੇ ਅੱਗੋਂ ਨਸ਼ਿਆਂ ਤੋਂ ਬਚਣਗੇ ਜੀ ਅਤੇ ਅੱਗੇ ਚੱਲ ਕੇ ਵਧੀਆ ਜ਼ਿੰਦਗੀ ਜਿਉ ਸਕਦੇ।
ਇਸ ਤੋਂ ਇਲਾਵਾ ਅਸੀਂ ਪ੍ਰਿੰਸੀਪਲ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੀ ਜਿਹੜਾ ਕਿ ਇਹਨਾਂ ਨੂੰ ਪ੍ਰੇਰਿਆ ਗਿਆ ਹੈ ਔਰ ਵਿਦਿਆਰਥੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਹੋਰ ਮੱਲਾਂ ਮਾਰਨ। ਸੈਂਟ ਜੇਵੀਅਰ ਸਕੂਲ ਦੇ ਜਿਹੜੇ ਕਿ ਪ੍ਰਿੰਸੀਪਲ ਹੈ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਵਿਦਿਆਰਥੀਆਂ ਨੂੰ ਇਸ ਅ, ਲੀਹ 'ਤੇ ਕਿਵੇਂ ਗੇਮਾਂ ਦੇ ਵਿੱਚ ਪਾਇਆ ਜਾਂਦਾ, ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੂੰ ਵੀ ਸਮੱਸਿਆਵਾਂ ਦਾ ਕਾਰਨ ਬਣਿਆ ਰਹਿੰਦਾ ਹੈ ਪੜ੍ਹਾਈ ਦੇ ਨਾਲ ਨਾਲ ਜਦੋਂ ਡਬਲ ਇਸ ਤਰ੍ਹਾਂ ਗੇਮ ਦੇ ਵਿੱਚ ਭਾਗ ਲੈਣ ਵਿਦਿਆਰਥੀ ਔਰ ਜਿੱਤ ਕੇ ਆਉਂਦੇ ਆ। ਸਰ, ਕਿਸ ਤਰ੍ਹਾਂ ਦਾ ਪ੍ਰੇਰਿਤ ਕੀਤਾ ਗਿਆ ਸੀ ਵਿਦਿਆਰਥੀਆਂ ਨੂੰ ਅੱਜ?
अ, हर साल की तरह इस बार भी बच्चों ने गेम्स में पार्टिसिपेट किए थे, जिसमें बच्चे स्टेट चैंपियनशिप में गए थे वॉलीबॉल में, आसरा ग्रुप ऑफ कॉलेज में हुआ था और जिसमें हमारे स्कूल का थर्ड पोजीशन आए। और एक नेशनल हुआ था ताइक्वांडो के, वो हुआ था जयपुर, जिसमें बच्चे हमारा गोल्ड और सिल्वर मेडल आया स्कूल के। तो हम लोग तो हमेशा बच्चों को गेम्स के लिए पार्टिसिपेट करने के लिए बोलते हैं, बच्चे करते भी हैं और हर साल हमारा बहुत अच्छा रिस्पॉन्स है बच्चों का, जिसमें मेडल भी आता है।
ਕਿਉਂਕਿ ਅ, ਜਿੱਥੇ ਪੜ੍ਹਾਈ ਦੇ ਨਾਲ ਨਾਲ ਜਿੱਥੇ ਪੜ੍ਹਾਈ ਕਰਾਉਣ ਵਾਸਤੇ ਟੀਚਰਾਂ ਨੂੰ ਵੀ ਮਿਹਨਤ ਕਰਨੀ ਪੈਂਦੀ ਹੈ ਕਾਫੀ ਜ਼ਿਆਦਾ, ਉੱਥੇ ਇਸ ਤਰ੍ਹਾਂ ਦੇ ਅ, ਗੇਮਾਂ ਦੇ ਵਿੱਚ ਭਾਗ ਲੈਣ ਵਾਸਤੇ ਤੁਸੀਂ ਜਿਹੜੇ ਕੋਚ ਰੱਖੇ ਹੋਏ ਆ, ਉਹਨਾਂ ਨੂੰ ਵੀ ਕਾਫੀ ਸਮੱਸਿਆਵਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਹੋਣਾ, ਕਿਉਂਕਿ ਡਬਲ ਡਬਲ ਟੀਚਰ ਰੱਖਣੇ ਪੈਂਦੇ ਹੋਣਗੇ। ਕੀ ਵਿਦਿਆਰਥੀ ਲੱਗਦਾ ਤੁਹਾਨੂੰ ਵੀ ਅੱਗੇ ਆਉਣ ਵਾਲੇ ਸਮੇਂ ਵਿੱਚ ਭਵਿੱਖ ਕਿਸ ਤਰ੍ਹਾਂ ਦਾ ਹੋਵੇ?
अ, ये तो अ, सारे स्कूल ही रखते हैं, जो पढ़ाई के साथ साथ ना कोच भी अलग रखना पड़ता है। पिछली बार भी जो बच्चे नेशनल खेल के आए, अ, वो बच्चे गेम्स में पार्टिसिपेट किए, बोलते कॉलेज में उसका फीस जो है वो माफ़ हो गया इस बार। तो हम लोग अ, सारे पेरेंट्स को अ, बोल रहे हैं जो आप लोग पार्टिसिपेट कराओ ताकि बच्चे नशे से भी दूर रहे। पंजाब के बहुत बड़ा समस्या है इसमें और मोबाइल से बच्चे दूर रहेगा। ये भी अभी अ, एक बहुत बड़ा एक एपिडेमिक हिसाब में ब- ब- मतलब आउटब्लास्ट हो रहा है सारे जगह पे, जो बच्चे पढ़ाई के पढ़ाई में कम और मोबाइल में ज़्यादा अट्रैक्शन हो रहा है। तो हम लोग तो यही बोल रहे हैं जो बच्चे भी गेम्स में पार्टिसिपेट कराओ आगे, ताकि ब- ब- बच्चों का जो भविष्य है वो उज्जवल हो।
ਇਹ ਸਨ ਜਿਹੜੇ ਕਿ ਸੈਂਟ ਜੇਵੀਅਰ ਸਕੂਲ ਦੇ ਪ੍ਰਿੰਸੀਪਲ। ਉਹਨਾਂ ਦੱਸਿਆ ਕਿ ਵਿਦਿਆਰਥੀਆਂ ਨੂੰ ਅ, ਮੋਬਾਈਲ ਤੋਂ ਵੀ ਦੂਰ ਰਹਿਣਾ ਚਾਹੀਦਾ। ਨਸ਼ਿਆਂ ਦੇ ਨਾਲ ਨਾਲ ਜਿਸ ਤਰ੍ਹਾਂ ਇਹ ਮੋਬਾਈਲਾਂ ਦੇ ਵਿੱਚ ਅੱਜ ਕੱਲ੍ਹ ਨਵੀਂ ਜਨਰੇਸ਼ਨ ਜੁੜੀ ਹੋਈ ਆ, ਉਹ ਵੀ ਇੱਕ ਬੜੀ ਖਤਰਨਾਕ ਸਾਬਤ ਹੁੰਦੀ ਹੈ, ਪਰ ਇਸ ਤਰ੍ਹਾਂ ਦੀਆਂ ਗੇਮਾਂ ਦੇ ਨਾਲ ਰਹਿ ਕੇ ਚੱਲ ਕੇ ਜਿਹੜੇ ਵਿਦਿਆਰਥੀ ਆਪਣਾ ਭਵਿੱਖ ਵਧੀਆ ਉੱਜਲ ਕਰ ਸਕਦੇ ਹਨ।